ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਵੇਂ ਤੁਹਾਨੂੰ ਪਤਾ ਹੀ ਹੈ, ਆਪਾਂ ਤੁਹਾਨੂੰ ਮਹਾਰਾਜਾ ਰਣਜੀਤ ਸਿੰਘ ਜੀ ਦੇ ਇਤਿਹਾਸ ਬਾਰੇ ਜਾਣੂ ਕਰਵਾਉਂਦੇ ਪਏ ਹਾਂ। ਤੇ ਜਦੋਂ ਮਹਾਂ ਸਿੰਘ ਅੰਮ੍ਰਿਤਸਰ ਆਉਂਦੇ ਨੇ ਤੇ ਉੱਥੇ ਕਾਫੀ ਵੱਡੇ ਵੱਡੇ ਸਰਦਾਰ ਇਕੱਠੇ ਹੋਏ ਹੁੰਦੇ, ਜਿਵੇਂ ਸਰਦਾਰ ਜੱਸਾ ਸਿੰਘ ਰਾਮਗੜੀਆ, ਤੇ ਰਾਮਗੜੀਆ ਮਹਾਂ ਸਿੰਘ ਨੂੰ ਮਿਲ ਕੇ ਕਹਿੰਦੇ ਨੇ ਕਿ ਜੈ ਸਿੰਘ ਨੇ ਮੇਰਾ ਇਲਾਕਾ ਦੱਬਿਆ ਹੋਇਆ ਤੇ ਤੁਸੀਂ ਮੇਰੇ ਨਾਲ ਰਲ ਮਿਲ ਕੇ ਮੇਰਾ ਇਲਾਕਾ ਛੁਡਵਾਓ, ਮੈਨੂੰ ਬਣਦਾ ਹੱਕ ਦਿਵਾਓ। ਤੇ ਉੱਧਰ ਜੈ ਸਿੰਘ ਨੂੰ ਪਹਿਲਾਂ ਹੀ ਕਿਸੇ ਨੇ ਭੜਕਾਇਆ ਹੁੰਦਾ ਕਿ ਮਹਾਂ ਸਿੰਘ ਰਾਮਗੜੀਆ ਨਾਲ ਮਿਲ ਕੇ ਤੇਰੇ ਬਾਰੇ ਸਾਜ਼ਿਸ਼ਾਂ ਘੜਦੇ ਪਏ ਨੇ, ਤੇ ਉਹ ਬੜੀ ਇੱਕ ਦੂਜੇ ਨੂੰ ਮਿਲਣ ਦੀ ਕੋਸ਼ਿਸ਼ ਕਰਦੇ ਨੇ, ਪਰ ਗੱਲ ਇੱਥੋਂ ਤੱਕ ਵੱਧ ਜਾਂਦੀ ਹੈ ਕਿ ਦੋਨਾਂ ਦੇ ਦੋਨਾਂ ਦੇ ਵਿਚਾਲੇ ਵਿਚਾਲੇ ਬਟਾਲੇ ਦੇ ਮੈਦਾਨ ਦੇ ਵਿੱਚ ਯੁੱਧ ਹੁੰਦਾ ਹੈ ਤੇ ਉਸ ਯੁੱਧ ਦੇ ਵਿੱਚ ਜੈ ਸਿੰਘ ਦਾ ਪੁੱਤਰ ਮਾਰਿਆ ਜਾਂਦਾ, ਸਰਦਾਰ ਗੁਰਬਖਸ਼ ਸਿੰਘ ਮਾਰਿਆ ਜਾਂਦਾ, ਜਿਹਦੇ ਕਰਕੇ ਫੌਜ ਇੱਧਰ ਉੱਧਰ ਖਿੱਲਰ ਜਾਂਦੀ ਹੈ ਤੇ ਮੈਦਾਨ ਮਹਾਂ ਸਿੰਘ ਦੇ ਹੱਥ ਲੱਗ ਜਾਂਦਾ ਹੈ। ਤੇ ਫਿਰ ਜੈ ਸਿੰਘ ਉਹਨਾਂ ਦੇ ਨਾਲ ਇੱਕ ਵਾਰੀ ਫਿਰ ਟਾਕਰਾ ਕਰਦਾ ਨੁਸਹਿਰੇ ਦੇ ਮੈਦਾਨ ਦੇ ਵਿੱਚ, ਇੱਕ ਵਾਰੀ ਫਿਰ ਉਹਨਾਂ ਦਾ ਟਾਕਰਾ ਹੁੰਦਾ। ਉੱਥੇ ਫਿਰ ਵੀ ਜੈ ਸਿੰਘ ਨੂੰ ਕੁਝ ਹੱਥ ਨਹੀਂ ਹੱਥ ਨਹੀਂ ਆਉਂਦਾ ਤੇ ਉਹ ਫਿਰ ਉੱਥੋਂ ਚਲੇ ਜਾਂਦੇ ਨੇ। ਤੇ ਇੱਦਾਂ ਮਹਾਂ ਸਿੰਘ ਨੇ ਉਹਨਾਂ ਜੱਸਾ ਸਿੰਘ ਰਾਮਗੜੀਆ ਦਾ, ਸਰਦਾਰ ਜੱਸਾ ਸਿੰਘ ਰਾਮਗੜੀਆ ਦਾ ਜਿਹੜਾ ਇਲਾਕਾ ਸੀ ਉਹ ਛੁਡਵਾ ਕੇ ਦਿੱਤਾ ਸੀ। ਮਹਾਂ ਸਿੰਘ ਨੇ ਉਹਨਾਂ ਦੇ ਨਾਮ ਕੀਤਾ ਉਹਨਾਂ ਦਾ ਇਲਾਕਾ। ਤੇ ਬਾਕੀ ਇਤਿਹਾਸ ਆਪਾਂ ਅਗਲੀ ਵੀਡੀਓ 'ਚ ਦੱਸਾਂਗੇ। ਤੁਹਾਨੂੰ ਕੋਈ ਗਲਤੀ ਲੱਗਦੀ ਹੈ, ਕੁਛ ਵੀ ਮੈਨੂੰ ਕੁਛ ਗਲਤ ਬੋਲਿਆ ਜਾ ਰਿਹਾ, ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਿਓ। ਜੇ ਤੋਂ ਮੇਰੇ ਤੋਂ ਕੋਈ ਗਲਤੀ ਹੋ ਰਹੀ ਹੈ ਤੇ ਆਪਣਾ ਚੈਨਲ ਜ਼ਰੂਰ ਜਾਣੇ ਸਾਰੇ ਜਾਣੇ ਜ਼ਰੂਰ ਸਬਸਕ੍ਰਾਈਬ ਕਰਿਓ। ਹੱਥ ਜੋੜ ਕੇ ਬੇਨਤੀ ਹੈ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ।